ਵਾਹਿਗੁਰੂ ਜੀ ਇੱਕ ਓੰਕਾਰ। ਸੋ ਅਕਾਲ ਪੁਰਖ ਵਾਹਿਗੁਰੂ ਇੱਕ ਹੈ। ਓੰਕਾਰ ਤੋਂ ਭਾਵ ਹੈ ਉਹਦਾ ਇੱਕ ਹੀ ਇਹ ਸਾਰਾ ਆਕਾਰ ਜਿਹੜਾ ਹੈ, ਸੋ ਆਕਾਰ ਤੋਂ ਭਾਵ ਪਸਾਰਾ ਹੈ, ਓੰਕਾਰ ਜੋ ਸਾਰਿਆਂ ਦਾ ਪ੍ਰਕਾਸ਼ਕ ਹੈ। ਸੋ ਉਹੋ ਹੀ ਉਤਪਤੀ ਕਰਨ ਵਾਲਾ, ਪਾਲਣਾ ਕਰਨ ਵਾਲਾ, ਲੈਤਾ ਕਰਨ ਵਾਲਾ ਹੈ। ਸਤਿ ਨਾਮ, ਉਹਦਾ ਨਾਮ ਤਿੰਨਾਂ ਕਾਲਾਂ ਵਿੱਚ ਸੱਤ ਹੈ। ਸੋ ਉਹ ਕਦੇ ਕਦੇ ਵੀ ਪਰਮਾਤਮਾ ਜੋ ਹੈ ਕਿਸੇ ਸਮੇਂ ਨਾਸ ਨਹੀਂ ਹੁੰਦਾ। ਕਰਤਾ ਪੁਰਖ, ਉਹ ਅਕਾਲ ਪੁਰਖ ਸਾਰੀ ਸ੍ਰਿਸ਼ਟੀ ਦਾ ਕਰਤਾ ਹੈ। ਪੁਰਖ ਤੋਂ ਭਾਵ ਹੈ ਕਿ ਉਹ ਪੂਰਨ ਵਿਆਪਕ ਰੂਪ ਦੇ ਵਿੱਚ ਹੈ। ਨਿਰਭਉ, ਵਾਹਿਗੁਰੂ ਭੈ ਤੋਂ ਰਹਿਤ ਹੈ, ਕਿਉਂਕਿ ਉਹਦੀ ਆਪਣੀ ਅੰਸ਼ ਹੀ ਹੈ ਸਾਰਾ ਸੰਸਾਰ, ਫਿਰ ਡਰ ਕਾਹਦਾ। ਨਿਰਵੈਰ, ਅਕਾਲ ਪੁਰਖ ਜੀ ਨੂੰ ਕਿਸੇ ਨਾਲ ਵੈਰ ਨਹੀਂ, ਕਿਉਂਕਿ ਸਾਰੇ ਜੀਵ ਉਹਦੇ ਆਪਣੇ ਹਨ। ਅਕਾਲ ਮੂਰਤ, ਕਾਲ ਤੋਂ ਰਹਿਤ ਉਹਦੀ ਮੂਰਤ ਭਾਵ ਹਸਤੀ ਹੈ। ਅਜੂਨੀ, ਜੋ ਜੂਨਾਂ ਵਿੱਚ ਨਹੀਂ ਆਉਂਦੇ ਹਨ। ਸੈਭੰ ਸਵੈੰ ਭਵ, ਭਾਵ ਜਾਪ ਸਾਹਿਬ ਦੇ ਵਿੱਚ ਵੀ ਆਉਂਦਾ ਹੈ, ਸੁਤੇ ਸਿੱਧ ਪ੍ਰਕਾਸ਼ ਹੋਣਾ, ਆਪਣੇ ਆਪ ਤੋਂ ਆਪ ਹੀ ਪ੍ਰਕਾਸ਼ਮਾਨ ਹੈ, ਉਹਨੂੰ ਹੋਰ ਕਿਸੇ ਤੋਂ ਪ੍ਰਕਾਸ਼ ਲੈਣ ਦੀ ਜ਼ਰੂਰਤ ਨਹੀਂ ਹੈ। ਗੁਰ ਪ੍ਰਸਾਦ, ਗੁਰਾਂ ਦੀ ਕਿਰਪਾ ਨਾਲ ਸੋ ਅਕਾਲ ਪੁਰਖ ਦੀ ਪ੍ਰਾਪਤੀ ਹੈ, ਜਾਂ ਗੁਰਾਂ ਦੀ ਕਿਰਪਾ ਨਾਲ ਇਹ ਸਾਰੇ ਗੁਣ ਬੰਦੇ ਦੇ ਵਿੱਚ ਆ ਕੇ ਆਪਣੇ ਆਪ ਹੀ ਸਮਾ ਜਾਂਦੇ ਹਨ। ਜਪ, ਸੋ ਇਸ ਪ੍ਰਕਾਰ ਜੋ ਜਪਣੇ ਯੋਗ ਹੈ, ਬਾਣੀ ਦਾ ਨਾਮ Japji Sahib ਹੈ। ਜਪ ਨਾਮ ਹੈ, ਜੀ ਸਤਿਕਾਰ ਨਾਲ ਲਾਉਣੇ ਆ। ਜਪ ਤੋਂ ਭਾਵ ਇੱਕ ਵਾਹਿਗੁਰੂ ਦਾ ਸਿਮਰਨ ਕਰੋ। ਆਦਿ ਸੱਚ, ਉਹ ਵਾਹਿਗੁਰੂ ਜਗਤ ਦੀ ਉਤਪਤੀ ਤੋਂ ਪਹਿਲਾਂ ਵੀ ਸੱਚ ਸੀ। ਜੁਗਾਦ ਸੱਚ, ਜੁਗਾਦ ਹੁੰਦਾ ਯੁੱਗਾਂ ਦੇ ਆਰੰਭ ਵਿੱਚ ਵੀ ਸੱਚ ਸੀ। ਹੈ ਭੀ ਸੱਚ, ਹੈ ਭੀ ਤੋਂ ਭਾਵ ਹੁਣ ਵਰਤਮਾਨ ਸਮੇਂ ਵਿੱਚ ਵੀ ਸੱਚ ਸਰੂਪ ਹੈ ਵਾਹਿਗੁਰੂ। ਨਾਨਕ ਹੋਸੀ ਭੀ ਸੱਚ, ਹੋਸੀ ਭਾਵ ਅੱਗੋਂ ਵਾਲੇ ਭਵਿੱਖਤ ਸਮੇਂ ਵਿੱਚ ਉਹ ਵਾਹਿਗੁਰੂ ਸੱਚ ਹੀ ਹੋਵੇਗਾ। ਸੋ ਹੋਰ ਸਾਰੀਆਂ ਚੀਜ਼ਾਂ ਨਾਸਵਾਨ ਹੈ। ਸੋ ਸਤਿਗੁਰੂ ਨਾਨਕ ਦੇਵ ਜੀ ਕਥਨ ਕਰਦੇ ਹੈ ਭਈ ਭਾਈ ਉਹ ਵਾਹਿਗੁਰੂ ਸਾਰਿਆਂ ਸਮਿਆਂ ਦੇ ਵਿੱਚ ਸੱਚ ਸਰੂਪ ਹੈ। ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਮਹਾਰਾਜ ਧੰਨ ਗੁਰੂ ਨਾਨਕ ਸਾਹਿਬ ਦਾ ਇਹ ਸਿੱਧਾਂ ਦੇ ਨਾਲ ਆਪਸ ਵਿੱਚ ਵਿਚਾਰ ਵਟਾਂਦਰਾ ਹੋਇਆ ਹੈ। ਸੋ ਸਰੀਰ ਦੀ ਪਵਿੱਤਰਤਾ ਹੀ ਰੱਖਣ ਨਾਲ ਪਵਿੱਤਰਤਾ ਨਹੀਂ ਰਹਿੰਦੀ, ਭਾਵੇਂ ਲੱਖਾਂ ਵਾਰ ਸਰੀਰ ਨੂੰ ਇਸ਼ਨਾਨ ਕਰਾ ਲਈਏ, ਜਿੰਨੀ ਮਰਜ਼ੀ ਪਵਿੱਤਰਤਾ ਰੱਖ ਲਈਏ। ਸੋਚ ਕਰੈ ਦਿਨ ਸਾਰ ਰਾਤ, ਮਨ ਕੀ ਮੈਲ ਨ ਤਨ ਤੇ ਜਾਤ। ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵ ਤਾਰ। ਚੁੱਪ ਰਹਿਣ ਨਾਲ ਭਾਵ ਮੌਨ ਧਾਰਨ ਕਰਨ ਨਾਲ, ਮੂੰਹ ਬੰਦ ਕਰਨ ਨਾਲ ਮਨ ਅੰਦਰੋਂ ਚੁੱਪ ਨਹੀਂ ਹੁੰਦਾ, ਸ਼ਾਂਤ ਨਹੀਂ ਹੁੰਦਾ। ਭਾਵੇਂ ਤੇਲ ਧਾਰਾ ਵੱਤ ਸਮਾਧੀ ਲਾ ਕੇ ਬੈਠੇ ਰਹੀਏ, ਇੱਕ ਸਾਰ ਲਿਵ ਲਾ ਕੇ ਰੱਖੀਏ।
ਭੁੱਖਿਆ ਭੁੱਖ ਨਾ ਉਤਰੀ ਜੇ ਬੰਨਾ ਪੁਰੀਆ ਭਾਰ। ਭੁੱਖੇ ਰਹਿਣ ਨਾਲ ਮਨ ਦੀ ਜਿਹੜੀ ਭੁੱਖ ਹੈ, ਤ੍ਰਿਸ਼ਨਾ ਦੂਰ ਨਹੀਂ ਹੁੰਦੀ। ਭਾਵੇਂ ਸਾਰੀਆਂ ਪੁਰੀਆਂ ਤੋਂ ਭਾਵ ਸਾਰੇ ਤਿੰਨਾਂ ਲੋਕਾਂ ਦੇ ਪਦਾਰਥਾਂ ਦੀਆਂ ਪੰਡਾਂ ਬੰਨ੍ਹ ਕੇ ਦੇ ਦਈਏ, ਉਹਦੇ ਨਾਲ ਜੀਵ ਦੀ ਭੁੱਖ ਨਹੀਂ ਉਤਰਦੀ। ਅੰਨ ਤੇ ਰਹਿਤਾ ਦੁੱਖ ਦੇਹੀ ਸਹਿਤਾ, ਹੁਕਮ ਨਾ ਬੂਝੈ ਵਿਆਪਿਆ ਮਮਤਾ। ਸਹਸ ਸਿਆਣਪਾ ਲੱਖ ਹੋਏ ਤਾ ਇੱਕ ਨਾ ਚੱਲੈ ਨਾਲ। ਭਾਵੇਂ ਹਜ਼ਾਰਾਂ ਤੇ ਲੱਖਾਂ ਸਿਆਣਪਾਂ ਚਤੁਰਾਈਆਂ ਮਨੁੱਖ ਦੇ ਕੋਲ ਹੋਣ, ਹਜ਼ਾਰਾਂ ਲੱਖਾਂ ਪੁਸਤਕਾਂ ਦੀਆਂ ਲੱਖਾਂ ਕਰੋੜਾਂ ਸਿਆਣਪਾਂ ਵੀ ਹੋਣ, ਪਰ ਅੱਗੇ ਪਰਲੋਕ ਵਿੱਚ ਜਾਂ ਪਰਮੇਸ਼ਰ ਦੀ ਪ੍ਰਾਪਤੀ ਦੇ ਵਿੱਚ ਇਹ ਕੰਮ ਨਹੀਂ ਕਰਦੀਆਂ, ਨਾਲ ਨਹੀਂ ਚੱਲਦੀਆਂ। ਅੱਗੇ ਪਰਲੋਕ ਦੇ ਵਿੱਚ ਇਹ ਨਾਲ ਨਹੀਂ ਜਾਂਦੀਆਂ। ਫਿਰ ਪ੍ਰਸ਼ਨ ਕੀਤਾ ਸਿੱਧਾਂ ਨੇ, ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁਟੈ ਪਾਲ। ਅਸੀਂ ਸਚਿਆਰ ਕਿਵੇਂ ਹੋਈਏ, ਸੱਚ ਦੀ ਪ੍ਰਾਪਤੀ ਵਾਲੇ ਕਿਵੇਂ ਹੋਈਏ, ਅੰਦਰੋਂ ਬਾਹਰੋਂ ਸੁੱਚੇ ਕਿਵੇਂ ਹੋਈਏ, ਸੱਚੇ ਕਿਵੇਂ ਹੋਈਏ? ਸਾਡੇ ਅੰਦਰੋਂ ਕੂੜ ਤੋਂ ਭਾਵ ਹੁੰਦਾ ਝੂਠ ਦੀ ਕੰਧ ਜਿਹੜੀ ਹੈ, ਪਰਦਾ ਅੰਦਰ ਪਿਆ ਹੋਇਆ, ਹਉਮੈ ਦੀ ਕੰਧ ਹੈ, ਇਹ ਟੁੱਟੇ ਕਿਵੇਂ? ਧੰਨ ਗੁਰੂ ਨਾਨਕ ਸਾਹਿਬ ਫਰਮਾਉਂਦੇ ਨੇ ਉਹਨਾਂ ਨੂੰ, ਸਾਰੀ ਸੰਗਤ ਨੂੰ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਪਰਮਾਤਮਾ ਦੇ ਹੁਕਮ ਦੇ ਵਿੱਚ ਚੱਲੋ। ਹੁਕਮ ਜਿਹੜੀ ਦੀ ਰਜਾ ਵਿੱਚ ਚੱਲਣ ਨਾਲ ਅਸੀਂ ਸਚਿਆਰ ਹੋ ਸਕਦੇ ਹਾਂ ਤੇ ਸਾਡੇ ਅੰਦਰੋਂ ਝੂਠ ਦਾ ਜਿਹੜਾ ਪਰਦਾ ਦੂਰ ਹੋ ਸਕਦਾ ਹੈ। ਇਹ ਹੁਕਮ ਵਾਹਿਗੁਰੂ ਨੇ ਹਰੇਕ ਜੀਵ ਦੇ ਨਾਲ, ਹਰੇਕ ਦੇ ਮੱਥੇ ਉੱਤੇ ਲਿਖਿਆ ਹੋਇਆ। ਪਰਮਾਤਮਾ ਨੇ ਹਰ ਜੀਵ ਦੇ ਮਸਤਕ ਤੇ ਉਹਦੇ ਲੇਖ ਧੁਰ ਤੋਂ ਹੀ ਲਿਖ ਕੇ ਉਹਨੂੰ ਸ੍ਰਿਸ਼ਟੀ ਤੇ ਭੇਜਿਆ। ਉਹਦੀ ਰਜਾ ਭਾਵ ਹੁਕਮ ਵਿੱਚ ਚੱਲਣ ਵਾਲਾ ਜੀਵ ਸੱਚੀ ਦਰਗਾਹ ਵਿੱਚ ਪ੍ਰਵਾਨ ਹੁੰਦਾ। ਹੁਕਮੀ ਹੋਵਨ ਆਕਾਰ, ਹੁਕਮ ਨਾ ਕਹਿਆ ਜਾਈ। ਜਿੰਨਾ ਵੀ ਤੁਸੀਂ ਆਕਾਰ ਦੇਖਦੇ ਹੋ, ਚਾਹੇ ਉਹ ਪਹਾੜ ਦਾ, ਚਾਹੇ ਕੀੜੀ ਦਾ, ਚਾਹੇ ਹਾਥੀ ਦਾ, ਚਾਹੇ ਉਹ ਬ੍ਰਹਿਮੰਡ ਦਾ, ਪਰ ਕਹਿੰਦੇ ਨੇ ਉਸ ਹੁਕਮ ਬਾਰੇ ਕੁਛ ਕਿਹਾ ਨਹੀਂ ਜਾ ਸਕਦਾ। ਉਹ ਕਿੰਨਾ ਕੁ ਵੱਡਾ, ਉਹ ਹੁਕਮੀ ਕਿੱਡਾ ਕੁ, ਉਹਦਾ ਹੁਕਮ ਕਿੰਨਾ ਕੁ ਵੱਡਾ। ਹੁਕਮੀ ਹੋਵਨ ਜੀਅ, ਹੁਕਮ ਮਿਲੈ ਵਡਿਆਈ। ਅਕਾਲ ਪੁਰਖ ਦੇ ਹੁਕਮ ਵਿੱਚ ਹੀ ਇਹ ਜੀਵ ਪੈਦਾ ਹੁੰਦੇ ਨੇ ਅਤੇ ਉਹਦੇ ਹੁਕਮ ਦੇ ਵਿੱਚ ਹੀ ਇਹਨਾਂ ਜੀਵਾਂ ਨੂੰ ਵਡਿਆਈ ਮਿਲਦੀ ਹੈ। ਹੁਕਮੀ ਉੱਤਮ ਨੀਚ, ਹੁਕਮੈ ਲਿਖ ਦੁੱਖ ਸੁਖ ਪਾਈਐ। ਵਾਹਿਗੁਰੂ ਦੇ ਹੁਕਮ ਨਾਲ ਹੀ ਜੀਵ ਉੱਤਮ ਤੇ ਨੀਚ ਹੁੰਦਾ ਤੇ ਹੁਕਮ ਦੇ ਲਿਖੇ ਅਨੁਸਾਰ ਹੀ ਦੁੱਖ ਅਤੇ ਸੁੱਖ ਇਹ ਜੀਵ ਨੂੰ ਮਿਲਦਾ। ਇਉਂ ਜੀਵ ਨੂੰ ਜਾਣਨਾ ਚਾਹੀਦਾ ਵੀ ਦੁੱਖ ਆ ਗਿਆ ਤਾਂ ਨਾਲ ਹੀ ਲਿਖਿਆ ਹੋਇਆ ਮੇਰੇ ਦੁੱਖ ਵੀ ਇਹ ਪਹਿਲਾਂ ਤੋਂ ਹੀ ਮਸਤਕ ਤੇ ਪਾਇਆ ਹੋਇਆ ਸਾਰਾ ਲਿਖ ਦਾਤ ਜੋਤ ਵਡਿਆਈ। ਤਾਂ ਕਹਿੰਦੇ ਭਾਣੇ ਅੰਦਰ ਚੱਲੋ। ਇਸ ਤਰ੍ਹਾਂ ਸਾਰਾ ਕੁਛ ਉਹਦੇ ਹੁਕਮ 'ਚ ਮਿਲਦਾ ਆਪਾਂ ਨੂੰ। ਇੱਕ ਨਾ ਹੁਕਮੀ ਬਖਸ਼ੀਸ, ਇੱਕ ਹੁਕਮੀ ਸਦਾ ਭਵਾਈਐ। ਕਈ ਜਿਹੜੇ ਨੇ ਜੀਵ ਉਸ ਵਾਹਿਗੁਰੂ ਦੇ ਹੁਕਮ ਨਾਲ ਬਖਸ਼ਿਸ਼ਾਂ ਪ੍ਰਾਪਤ ਕਰਦੇ ਨੇ, ਕਈ ਹੁਕਮ ਨਾਲ ਭਵਾਈਆ ਭਵਾਏ ਜਾਂਦੇ ਨੇ।
ਜੂਨਾਂ ਦੇ ਵਿੱਚ ਗੇੜੇ ਖਵਾਏ ਜਾਂਦੇ ਨੇ, ਖੱਜਲ ਖੁਆਰੀ ਹੁੰਦੇ ਰਹਿੰਦੇ ਨੇ ਉਹ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਸਾਰੇ ਜੀ ਜੰਤ ਵਾਹਿਗੁਰੂ ਦੇ ਹੁਕਮ ਵਿੱਚ ਚੱਲਦੇ ਨੇ, ਹੁਕਮ ਤੋਂ ਬਾਹਰ ਕੋਈ ਵੀ ਜੀਵ ਜੰਤ ਨਹੀਂ ਚੱਲਦਾ। ਨਾਨਕ ਹੁਕਮੈ ਜੇ ਬੁੱਝੈ ਤਾਂ ਹਉਮੈ ਕਹੈ ਨਾ ਕੋਏ। ਧੰਨ ਗੁਰੂ ਨਾਨਕ ਦੇਵ ਮਹਾਰਾਜ ਫਰਮਾਉਂਦੇ ਆ, ਜਿਹੜਾ ਕੋਈ ਹੁਕਮ ਸਮਝ ਲੈਂਦਾ ਉਹ ਫਿਰ ਹਉਮੈ ਨਹੀਂ ਕਹਿੰਦਾ ਵੀ ਮੈਂ ਕੀਤਾ ਮੈਂ ਕੀਤਾ। ਨਹੀਂ, ਆਪਾਂ ਜੋ ਕੁਛ ਕਰਦੇ ਹਾਂ ਸਭ ਵਾਹਿਗੁਰੂ ਦੀ ਕਿਰਪਾ ਨਾਲ ਕਰਦੇ ਹਾਂ, ਉਹਦੀ ਰਜ਼ਾ ਵਿੱਚ ਕਰਦੇ ਹਾਂ। ਕਦੇ ਵੀ ਹਉਮੈ ਸਹਿਤ ਕਰਮ ਨਹੀਂ ਕਰਨਾ। ਹਉਮੈ ਨਾਲ ਕੀਤੀ ਹੋਈ ਸੇਵਾ ਸਿਮਰਨ ਬੇਅਰਥ ਹੋ ਜਾਂਦਾ। ਹਉਮੈ ਨਹੀਂ ਕਰਨੀ, ਇਹੀ ਕਹਿਣਾ ਵਾਹਿਗੁਰੂ ਜੀ ਇਹ ਤੁਸੀਂ ਕਰਵਾਇਆ, ਸਭ ਤੁਹਾਡੀ ਕਿਰਪਾ, ਉਹਦੀ ਰਜ਼ਾ ਵਿੱਚ ਚੱਲਣਾ। ਫੇਰ ਕਹਿੰਦਾ ਜੀ, ਸਿੱਧਾਂ ਨੇ ਅਸਲ 'ਚ ਪ੍ਰਸ਼ਨ ਕੀਤੇ ਸੀਗੇ, ਉਹ ਪਹਿਲੀ ਅੰਮ੍ਰਿਤ ਬਾਣੀ ਜਿਹੜੀ ਹੈਗੀ ਆ katha, ਉਹਦੇ ਸ਼ਰਵਣ ਕਰ ਸਕਦੇ ਹਾਂ ਖੁੱਲ੍ਹ ਕੇ। ਵਾਹਿਗੁਰੂ ਦਾ ਬਲ ਤੇ ਉਹਦੇ ਕਰਤੱਬਾਂ ਦਾ ਵਰਣਨ ਕਰੋ। ਤਾਂ ਮਹਾਰਾਜ ਫਰਮਾਉਂਦੇ ਨੇ, ਗਾਵੈ ਕੋ ਤਾਣ ਹੋਵੈ ਕਿਸੈ ਤਾਣ। ਭਾਈ ਜਿੰਨਾ ਕਿਸੇ 'ਚ ਜ਼ੋਰ ਹੁੰਦਾ ਓਨਾ ਕਿ ਉਹ ਵਾਹਿਗੁਰੂ ਦੇ ਬਲ ਨੂੰ ਗਾਉਂਦਾ। ਤਾਣ ਕਹਿੰਦੇ ਨੇ ਬਲ ਨੂੰ। ਗਾਵੈ ਕੋ ਦਾਤ ਜਾਣੈ ਨੀਸਾਣ। ਕੋਈ ਉਹਦੀਆਂ ਦਾਤਾਂ ਨੂੰ ਗਾਉਂਦਾ, ਜਿੰਨਾ ਕੁ ਉਹਦੀਆਂ ਦਾਤਾਂ ਨੂੰ ਉਹ ਨਿਸ਼ਾਨਾਂ ਤੋਂ ਭਾਵ ਜਾਣਦਾ, ਪ੍ਰਗਟ ਕਰਕੇ ਦਿਖਾਉਂਦਾ। ਗਾਵੈ ਕੋ ਦਾਤ ਜਾਣੈ ਨੀਸਾਣ, ਨੀਸਾਣ ਹੁੰਦਾ ਪ੍ਰਗਟ ਕਰਕੇ ਦਿਖਾਉਣੀ, ਮੈਨੂੰ ਰੱਬ ਨੇ ਆਹ ਦਿੱਤਾ, ਮੈਨੂੰ ਆਹ ਦਿੱਤਾ, ਮੈਨੂੰ ਉਹ ਦਿੱਤਾ, ਇਉਂ ਗਾਉਂਦਾ। ਗਾਵੈ ਕੋ ਗੁਣ ਵਡਿਆਈਆ ਚਾਰ। ਕੋਈ ਉਹਦੇ ਹੁਣ ਵਡਿਆਈਆਂ ਕਰਦਾ, ਉਹਦੇ ਗੁਣਾਂ ਨੂੰ ਗਾਉਂਦਾ, ਉਹਦੀਆਂ ਚਾਰ ਹੁੰਦਾ ਸੁੰਦਰ, ਉਹਦੇ ਗੁਣਾਂ ਤੇ ਸੁੰਦਰ ਵਡਿਆਈਆਂ ਨੂੰ ਕੋਈ ਗਾਉਂਦਾ ਹੈ। ਗਾਵੈ ਕੋ ਵਿਦਿਆ ਵਿਖਮ ਵਿਚਾਰ। ਕੋਈ ਕਹਿੰਦਾ ਉਹਦੀ ਵਿਦਿਆ ਦਾ ਵਿਚਾਰ ਕਰਨਾ ਬਹੁਤ ਕਠਿਨ ਹੈ, ਕੋਈ ਉਹਨੂੰ ਕਠਿਨ ਵਿਦਿਆ ਦੁਆਰਾ ਗਾਉਂਦਾ ਹੈ। ਗਾਵੈ ਕੋ ਸਾਜ ਕਰੇ ਤਾਨ ਖੇਹ। ਕੋਈ ਇਸ ਪ੍ਰਕਾਰ ਗਾਉਂਦਾ ਵਾਹਿਗੁਰੂ ਨੂੰ ਕਿ ਸਿਰਜਣਹਾਰੇ ਸਰੀਰ ਨੂੰ ਰਚ ਕੇ ਫੇਰ ਖੇਹ ਕਰ ਦਿੰਦਾ, ਮਿੱਟੀ ਕਰ ਦਿੰਦਾ ਇਸ ਸਰੀਰ ਦੇ ਤਾਈਂ। ਗਾਵੈ ਕੋ ਜੀਅ ਲੈ ਫਿਰ ਦੇਹ। ਇਸ ਪ੍ਰਕਾਰ ਫਰਮਾਉਂਦੇ ਨੇ, ਕੋਈ ਇਹ ਗਾਉਂਦਾ ਕਿ ਉਹ ਜਿੰਦ ਲੈਂਦਾ ਸਾਡੀ, ਸੋ ਜਿੰਦ ਲੈ ਕੇ ਫੇਰ ਵਾਪਸ ਦੇ ਦਿੰਦਾ। ਭਾਵ ਇਹ ਵੀ ਕਹਿੰਦੇ ਨੇ ਗਾਵੈ ਕੋ ਜੀ ਲੈ ਫਿਰ ਦੇ, ਉਹ ਜੀ ਆਤਮਾ ਲੈ ਕੇ ਇੱਕ ਸਰੀਰ ਚੋਂ ਫੇਰ ਦੂਜੀ ਦੇਹੀ ਦੇ ਦਿੰਦਾ। ਗਾਵੈ ਕੋ ਜਾਪੈ ਦਿਸੈ ਦੂਰ। ਕੋਈ ਇਹ ਕਹਿੰਦਾ ਕਿ ਉਸ ਨੂੰ ਪ੍ਰਭੂ ਪ੍ਰਤੀਤ ਹੁੰਦਾ ਪਰ ਦਿਸਦਾ ਦੂਰ ਹੈ। ਪ੍ਰਤੀਤ ਤਾਂ ਹੁੰਦਾ ਹੈ ਪਰ ਦੂਰ ਦਿਖਦਾ ਹੈ। ਕਹਿੰਦੇ ਚਲੋ ਸ਼ੁਕਰ ਹੈ ਦਿਖਦਾ ਤਾਂ ਹੈ। ਕਈ ਕਹਿੰਦੇ ਉਹ ਨੀਲੀ ਛੱਤ ਵਾਲਾ ਜਿਵੇਂ ਲੋਕ ਕਹਿੰਦੇ ਨੇ ਹੈਗਾ, ਹੁਣ ਗਾਵੈ ਕੋ ਵੇਖੈ ਹਾਦਰਾ ਹਦੂਰ। ਕੋਈ ਕਹਿੰਦਾ ਮੈਨੂੰ ਵਾਹਿਗੁਰੂ ਹਾਜ਼ਰ ਹਜ਼ੂਰ ਦਿਖਦਾ, ਸਾਹਮਣੇ ਹਾਜ਼ਰਾ ਹਜ਼ੂਰ ਹੈ ਵਾਹਿਗੁਰੂ, ਹਾਜ਼ਰ ਨਾਜ਼ਰ ਹੈ ਵਾਹਿਗੁਰੂ। ਪਰ ਕਹਿੰਦੇ ਇਸ ਤਰ੍ਹਾਂ ਸਾਰੇ ਆਪੋ ਆਪਣੇ ਜਿੰਨੀ ਕੁ ਬੁੱਧੀ, ਆਪ ਆਪਣੀ ਬੁੱਧ ਹੈ ਜੇਤੀ ਵਰਨਤ ਭਿੰਨ ਭਿੰਨ ਤੋਹਿ ਤੇਤੀ, ਆਪੋ ਆਪਣਾ ਸਾਰੇ ਗਾਉਂਦੇ ਜਿੰਨਾ ਕਿਸੇ ਜ਼ੋਰ ਹੈ। ਕਥਨਾ ਕਥੀ ਨਾ ਆਵੈ ਤੋਟ, ਸਿਰਫ ਉਹਦੇ ਸੰਬੰਧੀ ਜਿਹੜੀ ਕਥਾ ਕਰਨ ਨਾਲ ਉਹਦਾ ਕੋਈ ਅੰਤ ਨਹੀਂ ਪਾਇਆ ਜਾਂਦਾ। ਤਾਂ ਕਹਿੰਦੇ ਸਿਰਫ ਇਹ ਬੋਲਣ ਨਾਲ ਉਹਦਾ ਅੰਤ ਨਹੀਂ ਪਾ ਸਕਦੇ ਆਪਾਂ ਪਰਮਾਤਮਾ ਦਾ। ਕਾਥ ਕਾਥ ਕਥੀ ਕੋਟੀ ਕੋਟ ਕੋਟ, ਕਈ ਕਰੋੜਾਂ ਕਥੱਕੜਾਂ ਨੇ ਉਹਦੇ ਬਾਰੇ ਕਥਨ ਕੀਤਾ ਹੈ, ਅਨੇਕਾਂ ਰਿਸ਼ੀਆਂ ਮੁਨੀਆਂ ਤੇ ਵਿਦਵਾਨਾਂ ਨੇ ਉਹਦੀਆਂ ਕਥਾ ਲਿਖੀਆਂ ਨੇ, ਪਰ ਉਹਦਾ ਕੋਈ ਅੰਤ ਨਹੀਂ ਪਾ ਸਕਿਆ ਹੁਣ ਤੱਕ। ਉਹ ਵਾਹਿਗੁਰੂ ਇਸ ਪ੍ਰਕਾਰ ਅਕਥ ਹੀ ਹੈ। ਦੇਦਾ ਦੇ ਲੈਂਦੇ ਥੱਕ ਪਾਹੇ, ਉਹ ਵਾਹਿਗੁਰੂ ਦਾਤਾਂ ਦਿੰਦਾ ਤੇ ਲੈਣ ਵਾਲੇ ਜੀਵ ਥੱਕ ਜਾਂਦੇ ਨੇ, ਭਾਵ ਖਤਮ ਹੋ ਜਾਂਦੇ। ਉਹ ਦੇਈ ਜਾ ਰਿਹਾ, ਲੈ ਕੇ ਖਾ ਕੇ ਫੇਰ ਚਲੇ ਜਾਂਦੇ ਆ, ਫੇਰ ਆ ਜਾਂਦੇ ਨੇ। ਜੁਗਾ ਜੁਗੰਤਰ ਖਾਹੀ ਖਾਹੇ, ਇਹ ਜੁਗਾਂ ਜੁਗੰਤਰਾਂ ਤੋਂ ਜੀਵ ਉਹਦੇ ਦਿੱਤੇ ਹੋਏ ਪਦਾਰਥਾਂ ਨੂੰ ਖਾਹੀ, ਭਾਵ ਖਾਣ ਵਾਲੇ ਹੋ ਕੇ ਖਾਈ ਜਾ ਰਹੇ ਆ, ਖਾਈ ਜਾ ਰਹੇ ਨੇ। ਹੁਕਮੀ ਹੁਕਮ ਚਲਾਏ ਰਾਹ, ਨਾਨਕ ਵਿਗਸੈ ਵੇ ਪਰਵਾਹ। ਉਹ ਹੁਕਮੀ ਪਰਮਾਤਮਾ ਹੁਕਮ ਕਰਨ ਵਾਲੇ ਦਾ ਹੁਕਮ ਜਿਹੜਾ ਹੈ ਨਾ, ਉਹ ਹੁਕਮ ਹੀ ਇਹ ਸਾਰੀ ਮਰਿਆਦਾ ਚਲਾ ਰਿਹਾ, ਹੁਕਮ ਦੇ ਵਿੱਚ ਸਭ ਕੁਝ ਚੱਲ ਰਿਹਾ। ਧੰਨ Guru Nanak Dev Ji ਫਰਮਾਉਂਦੇ ਆ ਕਿ ਉਹ ਬੇਪਰਵਾਹ ਵਾਹਿਗੁਰੂ ਆਪਣੀ ਇਸ ਸਾਰੀ ਸ੍ਰਿਸ਼ਟੀ ਨੂੰ ਵੇਖ ਕੇ ਬਹੁਤ ਪ੍ਰਸੰਨ ਹੋ ਰਿਹਾ ਹੈ। ਸਾਚਾ ਸਾਹਿਬ ਸਾਚ ਨਾਏ, ਭਾਖਿਆ ਭਾਉ ਅਪਾਰ। ਜਿਹੜਾ ਵਾਹਿਗੁਰੂ ਇੰਨੇ ਬਲ ਤੇ ਹੁਕਮ ਵਾਲਾ ਹੈ, ਉਹ ਸੰਸਾਰੀ ਰਾਜਿਆਂ ਮਹਾਰਾਜਿਆਂ ਵਾਂਗੂ ਆਉਂਦਾ ਜਾਂਦਾ ਨਾਸਵੰਤ ਹੈ ਕਿ ਉਹਨੂੰ ਕਿਵੇਂ ਸਿਮਰੀਏ, ਇਸ ਤਰ੍ਹਾਂ ਦਾ ਹੈ ਵਾਹਿਗੁਰੂ। ਮਹਾਰਾਜ ਕਹਿੰਦੇ ਭਾਈ ਜੋ ਆਪਣਾ ਮਾਲਕ ਹੈ ਨਾ ਪ੍ਰਮਾਤਮਾ, ਉਹ ਮਾਲਕ ਵਾਹਿਗੁਰੂ ਆਪ ਸੱਚਾ ਹੈ ਤੇ ਉਹਦਾ ਨਾਮ ਵੀ ਸੱਚਾ ਹੈ। ਤੇ ਭਾਖਿਆ ਭਾਉ ਅਪਾਰ, ਵੱਖੋ ਵੱਖਰੀਆਂ ਬੋਲੀਆਂ ਦੇ ਪ੍ਰਭਾਵ ਕਰਕੇ ਉਹਦੇ ਅਨੇਕਾਂ ਹੀ ਨਾਮ ਨੇ। ਜਿਨ੍ਹਾਂ ਨੇ ਭਾਖਿਆ ਉਹਨੂੰ ਕਿਹਾ ਭਾਉ ਅਪਾਰ, ਅਪਾਰ ਪਾਰਾਵਾਰ ਤੋਂ ਰਹਿ ਜੋ ਪਰਮੇਸ਼ਰਾਂ ਨੂੰ ਭਾਉ ਨਾਲ ਕਹਿਣਾ, ਪ੍ਰੇਮ ਨਾਲ ਕਹਿਣਾ। ਸਾਚਾ ਸਾਹਿਬ ਸਾਚ ਨਾਏ, ਸੱਚਾ ਮਾਲਕ ਸਾਹਿਬ ਜੀ ਸੱਚੇ ਨੇ, ਉਹਨਾਂ ਦਾ ਨਾਮ ਵੀ ਸੱਚਾ ਹੈ। ਕਿਸੇ ਵੀ ਧਰਮ ਵਿੱਚ ਉਹਨਾਂ ਦੇ ਅਲੱਗ-ਅਲੱਗ ਨਾਮ ਨੇ, ਪਰ ਜਿਸ ਧਰਮ ਵਿੱਚ ਕੋਈ ਵੀ ਮਨੁੱਖ ਉਹਨੂੰ ਭਾਵਨਾ ਨਾਲ ਕਹਿੰਦਾ, ਪ੍ਰੇਮ ਨਾਲ ਕਹਿੰਦਾ, ਉਹਨੂੰ ਪ੍ਰਾਪਤੀ ਹੁੰਦੀ ਹੈ। ਆਖਹਿ ਮੰਗਹਿ ਦੇਹ ਦੇਹ ਦਾਤ ਕਰੇ ਦਾਤਾਰ। ਸਾਰੇ ਜੀਵ ਉਹਨੂੰ ਆਖਦੇ ਨੇ, ਉਚਾਰਦੇ ਨੇ, ਮੰਗਾ ਮੰਗਦੇ ਹੋਏ ਦੇਹ ਦੇ ਆਹ ਦਿਓ, ਪੁੱਤ ਦਿਓ, ਦੁੱਧ ਦਿਓ, ਪੈਸਾ ਦਿਓ, ਇਹ ਦੇਹ ਦੇ ਕਹਿੰਦੇ ਨੇ। ਸੋ ਉਹ ਦਾਤਾਂ ਸਭ ਨੂੰ ਦਾਤਾਂ ਬਖਸ਼ਦਾ, ਉਹ ਦਾਤਾ ਅਕਾਲ ਪੁਰਖ ਕਿਰਪਾ ਕਰਦਾ ਹੈ, ਮਿਹਰ ਭਰਿਆ ਹੱਥ ਰੱਖਦਾ ਹੈ।
ਸੋ ਇਸ ਪ੍ਰਕਾਰ ਬਚਨ ਫਿਰ ਅੱਗੇ ਪ੍ਰਸ਼ਨ ਦੇ ਰੂਪ ਵਿੱਚ ਹੈ। ਫੇਰ ਕੇ ਅੱਗੇ ਰਖੀਐ ਜੇ ਤੋ ਦਿਸੈ ਦਰਬਾਰ। ਉਹਦੀਆਂ ਦਿੱਤੀਆਂ ਦਾਤਾਂ ਵਿੱਚੋਂ ਅਸੀਂ ਮੋੜ ਕੇ ਉਹਦੇ ਅੱਗੇ ਕਿਹੜੀ ਵਸਤੂ ਰੱਖੀਏ, ਕਿਹੜੀ ਜਿਸ ਕਰਕੇ ਸਾਨੂੰ ਉਹਦਾ ਦਰਬਾਰ ਹੁੰਦਾ ਸਰੂਪ ਦਿਖ ਪਵੇ, ਉਹਦਾ ਦਰਬਾਰ ਸੱਚਖੰਡ ਦਿਖ ਪਵੇ। ਮੁਹਾਉ ਕੇ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ। ਹਾਹੇ ਨੂੰ ਕਨੌੜਾ ਹੋਣ ਕਰਕੇ ਮੁਹਾਉ। ਫਿਰ ਅਸੀਂ ਆਪਣੇ ਮੂੰਹ ਤੋਂ ਕਿਹੜਾ ਬੋਲ ਬੋਲੀਏ ਜਿਹਨੂੰ ਸੁਣ ਕੇ ਉਹ ਸਾਡੇ ਨਾਲ ਵਾਹਿਗੁਰੂ ਪਿਆਰ ਕਰੇ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਸਤਿਗੁਰੂ ਮਹਾਰਾਜ ਫਰਮਾਉਂਦੇ ਹਨ, ਭਾਈ ਉਹਦੀ ਜਿਹੜੀ ਪ੍ਰਾਪਤੀ ਹੈ ਉਹ ਅੰਮ੍ਰਿਤ ਵੇਲੇ ਉਹਦੇ ਸੱਚੇ ਨਾਮ ਦਾ ਜਾਪ ਕਰੀਏ ਉੱਠ ਕੇ, ਤੇ ਉਹਦੀਆਂ ਵਡਿਆਈਆਂ ਦੀ ਵਿਚਾਰ ਕਰੀਏ, ਉਹਦੀਆਂ ਵਡਿਆਈਆਂ ਕਰੀਏ ਵਾਹਿਗੁਰੂ ਦੀਆਂ ਕੀਰਤਨ ਦੇ ਰਾਹੀਂ ਵਿਚਾਰ ਕਰੀਏ, ਸ਼ਬਦ ਦੀ ਵਿਚਾਰ ਰਾਹੀਂ। ਜਾਂ ਜਦੋਂ ਵਾਹਿ ਕਹਿੰਦੇ ਆ ਉਹ ਬੜਾ ਅਚਰਜ ਹੈ, ਅੱਗੋਂ ਅਗਿਆਨ ਦੇ ਹਨੇਰੇ ਨੂੰ ਮੇਟ ਕੇ ਰੂਪ ਭਾਵ ਕਰਦਾ ਹੈ ਪ੍ਰਕਾਸ਼। ਜਾਂ ਜਦੋਂ ਬਾਣੀ ਪੜ੍ਹਦੇ ਆ Japji Sahib, ਜਾਪ ਸਾਹਿਬ, ਜਿਹੜੀ ਵੀ ਬਾਣੀ, ਉਹਦੀ ਵਡਿਆਈ ਦੇਖੋ ਤੇ ਨਾਲ ਵਿਚਾਰ ਕਰੋ ਕਿ ਇਹਦਾ ਅਰਥ ਭਾਵ ਕੀ ਹੈ। ਕਰਮੀ ਆਵੈ ਕੱਪੜਾ ਨਦਰੀ ਮੋਖ ਦੁਆਰ। ਸੋ ਮਹਾਰਾਜ ਸੱਚੇ ਪਾਤਸ਼ਾਹ ਫਰਮਾਉਂਦੇ ਚੰਗੇ ਕਰਮਾਂ ਕਰਕੇ ਮਨੁੱਖਾ ਦੇਹ ਰੂਪ ਕੱਪੜਾ ਮਿਲਦਾ ਤੇ ਉਹਦੀ ਮਿਹਰ ਦੀ ਦ੍ਰਿਸ਼ਟੀ ਨਾਲ ਮੁਕਤੀ ਜਾਂ ਗਿਆਨ ਪ੍ਰਾਪਤ ਹੁੰਦਾ। ਸੋ ਕਰਮੀ ਆਵੈ ਕੱਪੜਾ, ਸੋ ਜਿਹੜਾ ਹੈ ਨਾ ਇਹ ਪ੍ਰੇਮ ਪਟੋਲਾ ਤੈਂ ਸਹਿ ਦਿੱਤਾ ਢੱਕਣ ਕੂ ਪਤ ਮੇਰੀ ਦਾਨਾ ਬੀਨਾ ਸਾਈ ਮੈਂਡਾ ਨਾਨਕ ਸਾਰ ਨਾ ਜਾਣਾ ਤੇਰੀ। ਜਾਂ ਉਹ ਨਦਰੀ ਪਰਮਾਤਮਾ ਦੀ ਕਿਰਪਾ ਦ੍ਰਿਸ਼ਟੀ ਦੁਆਰਾ ਉਹ ਮੋਖ ਦਵਾਰ ਕੀ ਮਿਲਦਾ, ਗਿਆਨ ਮਿਲਦਾ ਸਾਨੂੰ। ਨਾਨਕ ਏ ਵੈ ਜਾਣੀਐ ਸਭ ਆਪੇ ਸਚਿਆਰ। ਇਹ ਏ ਨੂੰ ਲੱਗੀ ਹੋਈ ਹੈ ਲਾਂ ਤੇ ਵੈ ਦਲਾਈਆਂ, ਏ ਵੈ ਜਾਣੀਐ ਸਭ ਆਪੇ ਸਚਿਆਰ। ਮਹਾਰਾਜ ਕਥਨ ਕਰਦੇ ਆ ਕਿ ਭਾਈ ਇਉਂ ਜਾਣੋ ਕਿ ਸਭ ਕੁਝ ਸੱਚਾ ਪਰਮਾਤਮਾ ਆਪ ਹੀ ਹੈ, ਜਾਂ ਇਉਂ ਜਾਣੋ ਕਿ ਸਾਰੇ ਥਾਈਂ ਉਹ ਸਚਿਆਰ ਵਾਹਿਗੁਰੂ ਜਾਣ ਲਈਦਾ ਵਿਆਪਕ ਰੂਪ ਦੇ ਵਿੱਚ। ਸੋ ਮਹਾਰਾਜ ਅੱਗੇ ਫੇਰ ਪ੍ਰਸ਼ਨ ਕੀਤਾ, ਜਿਸ ਪਰਮਾਤਮਾ ਦਾ ਸਰੂਪ ਆਪ ਨੇ ਵਰਣਨ ਕੀਤਾ ਉਹ ਸੁਤੰਤਰ ਹੈ ਜਾਂ ਪਤੰਤਰ ਹੈ, ਮਾਇਆ ਸਹਿਤ ਹੈ ਜਾਂ ਮਾਇਆ ਤੋਂ ਰਹਿਤ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ ਉਹਦਾ ਕੋਈ ਕਥਨ ਨਹੀਂ ਕਰ ਸਕਦਾ। ਥਾਪਿਆ ਨਾ ਜਾਏ ਕੀਤਾ ਨਾ ਹੋਏ। ਵਾਹਿਗੁਰੂ ਦਾ ਕੋਈ ਸਰੂਪ ਕਾਇਮ ਨਹੀਂ ਕੀਤਾ ਜਾ ਸਕਦਾ ਤੇ ਨਾ ਹੀ ਉਹ ਕਿਸੇ ਦਾ ਬਣਾਇਆ ਹੋਇਆ। ਸੋ ਇਸੇ ਪ੍ਰਕਾਰ ਥਾਪਿਆ ਨਾ ਜਾਏ, ਜਿਵੇਂ ਕਿਸੇ ਨੂੰ ਥਾਪਦੇ ਹਾਂ ਆਪਾਂ ਗੱਦੀ ਤੇ ਅੱਗੇ ਜਾਂ ਪੈਦਾ ਕੀਤਾ ਹੋਇਆ, ਤਾਂ ਨਾ ਤਾਂ ਉਹ ਨਾਦੀ ਔਲਾਦ ਹੈ ਨਾ ਬਿੰਦੀ ਔਲਾਦ ਹੈ।
ਆਪੇ ਆਪ ਨਿਰੰਜਨ ਸੋਏ। ਉਹ ਮਾਇਆ ਤੋਂ ਰਹਿਤ ਪਵਿੱਤਰ ਪਰਮਾਤਮਾ ਆਪਣੇ ਆਪ ਤੋਂ ਹੀ ਹੈ ਨਿਰੰਜਨ, ਮਾਇਆ ਤੋਂ ਰਹਿਤ, ਕਿਉਂਕਿ ਬਾਹਲੇ ਖੁੱਲੇ ਹੱਥ ਨਹੀਂ ਨਾ ਕਰਨੇ, ਇਹ ਤਾਂ ਸਿਰਫ ਜਦੋਂ ਪਾਠ ਕਰਨ ਵਾਸਤੇ ਦੱਸੇ ਆ। ਪਾਠ ਕਰਨ ਵੇਲੇ ਬਸ ਐਂ ਧਿਆਨ ਦੇਈ ਜਾਣਾ ਨਾਲ ਨਾਲ, ਇਹਦਾ ਭਾਵ ਕੀ ਹੈ। ਜਿਨ ਸੇਵਿਆ ਤਿਨ ਪਾਇਆ ਮਾਨ, ਜਿਹਨੇ ਉਸ ਅਕਾਲ ਪੁਰਖ ਨੂੰ ਸਿਮਰਿਆ ਜਾਂ ਸੇਵਾ ਕੀਤੀ ਹੈ, ਉਹਨੇ ਹੀ ਮਾਣ ਵਡਿਆਈ ਪ੍ਰਾਪਤ ਕੀਤੀ ਹੈ। ਨਾਨਕ ਗਾਵੀਐ ਗੁਣੀ ਨਿਧਾਨ। ਧੰਨ Guru Nanak Dev Ji ਫਰਮਾਉਂਦੇ ਆ ਕਿ ਉਹ ਗੁਣਾਂ ਦੇ ਖਜ਼ਾਨੇ ਵਾਹਿਗੁਰੂ ਦਾ ਜਸ ਗਾਉਣਾ ਚਾਹੀਦਾ। ਭਾਈ ਕਿਵੇਂ ਗਾਈਏ? ਗਾਵੀਐ ਸੁਣੀਐ ਮਨ ਰਖੀਐ ਭਾਉ। ਭਾਈ ਮੂੰਹ ਦੇ ਨਾਲ ਗਾਓ ਤੇ ਕੰਨਾਂ ਨਾਲ ਸੁਣੋ, ਮਨ ਦੇ ਵਿੱਚ ਪਿਆਰ ਰੱਖੋ, ਨਾ ਪ੍ਰੇਮ ਕਰੋ। ਸੋ ਇਸ ਪ੍ਰਕਾਰ ਕਹਿੰਦੇ ਜੇ ਪ੍ਰਮਾਤਮਾ ਦੇ ਗੁਣਾਂ ਨੂੰ ਗਾਈਏ, ਫਿਰ ਸੁਣੀਏ ਵੀ ਤੇ ਨਾਲ ਹੀ ਉਹਦਾ ਪ੍ਰੇਮ ਮਨ ਵਿੱਚ ਰੱਖੀਏ ਤਾਂ ਦੁੱਖ ਪਰਹਰ ਸੁਖ ਘਰ ਲੈ ਜਾਏ। ਫੇਰ ਇਹ ਜੀਵ ਦੁੱਖਾਂ ਨੂੰ ਨਾਸ ਕਰਕੇ ਸੁੱਖਾਂ ਨੂੰ ਘਰ ਭਾਵ ਹਿਰਦੇ 'ਚ ਪ੍ਰਾਪਤ ਕਰ ਲੈਂਦਾ, ਆਪਣੇ 'ਚ ਪ੍ਰਤੱਖ ਘਰ ਵਿੱਚ ਵੀ ਸੁੱਖ ਪ੍ਰਾਪਤ ਹੋ ਜਾਂਦਾ। ਸਿਮਰਉ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ। ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਈ। ਸੋ ਗੁਰਾਂ ਦੇ ਮੁਖ ਤੋਂ ਨਿਕਲੀ ਹੋਈ ਬਾਣੀ ਸਾਡਾ ਨਾਦ ਭਾਵ ਸ਼ਬਦ ਹੈ। ਗੁਰਬਾਣੀ ਹੀ ਸਾਡਾ ਵੇਦ ਹੈ, ਗੁਰਬਾਣੀ ਸਾਡੇ ਹਿਰਦੇ 'ਚ ਸਮਾ ਰਹੀ ਹੈ। ਗੁਰਮੁਖ ਨਾਦੰ ਤੋਂ ਭਾਵ ਕੀਰਤਨ ਕਰਦੇ ਨੇ, ਗੁਰਮੁਖ ਵੇਦੰ ਗਿਆਨ ਦੀ ਕਥਾ ਕਰਦੇ ਨੇ ਤੇ ਗੁਰਮੁਖ ਫੇਰ ਬਾਅਦ ਵਿੱਚ ਵੀ ਪ੍ਰਮਾਤਮਾ 'ਚ ਸਮਾਏ ਰਹਿੰਦੇ ਨੇ। ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ। ਮਹਾਰਾਜ ਨੂੰ ਕਹਿਣ ਲੱਗੇ ਤੁਸੀਂ ਇਹਨਾਂ ਨੂੰ ਨਹੀਂ ਮੰਨਦੇ ਦੇਵਤਿਆਂ ਨੂੰ। ਸਤਿਗੁਰੂ ਕਹਿੰਦੇ ਮੇਰਾ ਗੁਰੂ ਪਰਮੇਸ਼ਰ ਜਿਹੜਾ ਨਾ ਮੇਰਾ ਗੁਰੂ, ਉਹ ਗੁਰੂ ਮੇਰਾ ਸ਼ਿਵ ਜੀ ਹੈ, ਗੁਰੂ ਮੇਰਾ ਗੋਰਖ ਤੋਂ ਭਾਵ ਵਿਸ਼ਨੂੰ ਹੈ, ਉਹ ਗੁਰੂ ਮੇਰਾ ਬ੍ਰਹਮ ਹੈ ਤੇ ਗੁਰੂ ਹੀ ਪਾਰਬਤੀ, ਤੇ ਮੇਰਾ ਸਤਿਗੁਰੂ ਅਕਾਲ ਪੁਰਖ ਹੀ ਮੇਰੀ ਲక్ష్ਮੀ ਆ, ਉਹੀ ਮੇਰੀ ਸਰਸਵਤੀ ਹੈ। ਕਹਿਣ ਤੋਂ ਭਾਵ ਮੈਂ ਆਪਣੇ ਸੱਚੇ ਸਤਿਗੁਰੂ ਤੋਂ ਬਿਨਾਂ ਹੋਰ ਕਿਸੇ ਦੇਵੀ ਦੇਵਤੇ ਨੂੰ ਨਹੀਂ ਮੰਨਦਾ। ਗੁਰੂ ਹੀ ਮੇਰਾ ਸਾਰਾ ਕੁਛ ਹੈ। ਪ੍ਰਮਾਤਮਾ ਜਿੱਥੇ ਉਹ ਆਪ ਆ ਗਿਆ ਉੱਥੇ ਹੁਣ ਹੋਰ ਕੋਈ ਲੋੜ ਰਹਿ ਗਈ? ਜੇ ਤੁਸੀਂ ਪਹਿਲਾਂ ਥੱਲੇ ਥੱਲੇ ਵਾਲਿਆਂ ਨੂੰ ਮੰਨੋਗੇ, ਫਿਰ ਹੋਰ ਉੱਤੇ ਵਾਲੇ ਨੂੰ, ਫਿਰ ਹੋਰ ਉੱਤੇ ਵਾਲੇ ਨੂੰ, ਫਿਰ ਪਹਿਲਾਂ ਹੀ ਸਿਰੇ ਵਾਲੇ ਨੂੰ ਮੰਨ ਲਓ। ਇੱਕ ਓੰਕਾਰ ਦੀ ਮਾਨਤਾ ਕਰਿਆ ਕਰੋ ਪਹਿਲਾਂ ਹੀ। ਜੇ ਹਉ ਜਾਣਾ ਆਖਾ ਨਾਹੀ ਕਹਿਣਾ ਕਥਨ ਨਾ ਜਾਈ। ਜੇ ਮੈਂ ਉਸ ਵਾਹਿਗੁਰੂ ਦੇ ਕਿਸੇ ਹੋਰ ਸਰੂਪ ਨੂੰ ਜਾਣਦਾ ਵੀ ਹੋਵਾਂ ਤਾਂ ਵੀ ਮੈਂ ਉਹਦੀ ਉਹਦਾ ਬਿਆਨ ਨਹੀਂ ਕਰ ਸਕਦਾ, ਕਿਉਂਕਿ ਉਹਦੇ ਗੁਣ ਅਕਥ ਨੇ, ਉਹ ਕਥਨ ਤਾਂ ਹੋ ਹੀ ਨਹੀਂ ਸਕਦਾ। ਜੇ ਹਉ ਜਾਣਾ, ਭਾਵੇਂ ਮੈਂ ਜਾਣਦਾ ਸਭ ਕੁਝ, ਪਰ ਉਹ ਇੱਕ ਮਨੁੱਖੀ ਬੋਲੀ ਵਿੱਚ ਕਥਨ ਨਹੀਂ ਕੀਤਾ ਜਾ ਸਕਦਾ। ਗੁਰਾ ਇੱਕ ਦੇਹ ਬੁਝਾਈ। ਹੇ ਸਤਿਗੁਰੂ ਮੈਨੂੰ ਇੱਕੋ ਇੱਕ ਗੱਲ ਬੁਝਾ ਦਿਓ, ਜਾਂ ਸਤਿਗੁਰਾਂ ਨੇ ਮੈਨੂੰ ਇੱਕੋ ਇੱਕ ਗੱਲ ਬੁਝਾਈ ਸਮਝਾਈ ਹੈ। ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਸਾਰਿਆਂ ਜੀਆਂ ਦਾ ਜੋ ਇੱਕੋ ਇੱਕ ਦਾਤਾ ਉਹ ਮੈਨੂੰ ਭੁੱਲ ਨਾ ਜਾਵੇ, ਬਸ ਸਦਾ ਮੇਰੇ ਹਿਰਦੇ 'ਚ ਉਹ ਵਾਹਿਗੁਰੂ ਵਸਦਾ ਰਹੇ।
ਇਹ ਯਾਦ ਰਹੇ ਕਿ ਸਾਰਿਆਂ ਜੀਆਂ ਦਾ ਇੱਕੋ ਹੀ ਦਾਤਾ ਹੈ। ਕਿਸੇ ਨਾਲ ਦਵੈਸ਼ ਭਾਵ ਨਾ ਹੋਵੇ ਮੇਰੇ ਮਨ ਦੇ ਅੰਦਰ।